ਕੀਤੀ ਗਈ ਹੈ Sri Anandpur Sahib ਦੇ ਬੱਸ ਸਟੈਂਡ ਤੋਂ, ਕੀ ਕਹਿਣਾ ਚਾਹੋਗੇ?
ਜੀ, ਅ, ਪਿਛਲੇ ਕਈ ਮਹੀਨਿਆਂ ਤੋਂ ਜਿਹੜਾ ਹੈ Sri Anandpur Sahib ਦੇ ਵਿੱਚ ਅ, ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਪੁਰਬ ਮਨਾਉਣ ਨੂੰ ਲੈ ਕੇ ਤਿਆਰੀਆਂ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਨੇ, ਜਿਸ ਦੇ ਵਿੱਚ ਸ਼ਹਿਰ ਦੀਆਂ ਸਾਰੀਆਂ ਸੜਕਾਂ ਦਾ ਨਵੀਨੀਕਰਨ, ਅ, ਸ਼ਹਿਰ ਦੀ ਸਾਫ਼ ਸਫਾਈ, ਜਿੰਨੀ ਡਰੇਨਸ ਹੈ, ਅ, ਸ਼ਹਿਰ ਦੇ ਵਿੱਚ ਸੀਸੀਟੀਵੀ ਕੈਮਰੇਜ਼ ਲਗਾਉਣਾ, ਬਹੁਤ ਸਾਰੇ ਕੰਮ ਹੈ ਜਿਹੜੇ ਹੋ ਰਹੇ ਨੇ। ਉਸੇ ਦੇ ਵਿੱਚ ਜਿਹੜਾ ਹੈ ਹੁਣ ਇੱਕ ਹੋਰ ਅ, ਤੁਸੀਂ ਦੇਖ ਸਕਦੇ ਹੋ, ਸਾਡੀ ਕੋਸ਼ਿਸ਼ ਹੈ ਕਿ ਸ਼ਹਿਰ ਨੂੰ ਵਾਈਟ ਸਿਟੀ, ਐਕਚੁਅਲੀ ਅਨੰਦਪੁਰ ਸਾਹਿਬ ਨੂੰ ਵਾਈਟ ਸਿਟੀ ਆਖਿਆ ਜਾਂਦਾ, ਪਰ ਹਕੀਕਤ ਤੋਂ ਬਹੁਤ ਦੂਰ ਹੈ ਅਜੇ ਵਾਈਟ ਸਿਟੀ ਤੋਂ। ਇਸ ਕਰਕੇ ਉਸ ਵਾਈਟ ਸਿਟੀ ਦੇ ਉਪਰਾਲੇ ਨੂੰ ਲੈਂਦੇ ਹੋਏ ਸਾਰੇ ਪੋਲਸ, ਜਿੰਨੇ ਇਲੈਕਟ੍ਰਿਕ ਪੋਲਸ ਉਹ ਵਾਈਟ ਪੇਂਟ ਕਰਾਏ ਗਏ ਨੇ ਤੇ ਹੁਣ ਵੀਹ ਹਜ਼ਾਰ ਲੀਟਰ ਕੁਆਲਿਟੀ ਪੇਂਟ, ਜਿਹਦੇ ਵਿੱਚ ਸਾਰੀ ਕੰਪਨੀਆਂ ਨੇ ਮਦਦ ਕੀਤੀ ਹੈ, ਨੈਰੋਲੈਕ paints, Asian paints, Berger paints, ਅਸੀਂ ਅਰੇਂਜ ਕਰਵਾਇਆ ਤੇ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਇਸ ਦੇ ਵਿੱਚ ਸਾਥ ਦਿਓ। ਇਹ ਕੋਈ ਮੇਰਾ ਨਿੱਜੀ ਅ, ਮਕਸਦ ਨਹੀਂ ਹੈ, ਇਹ ਪੂਰੇ ਸ਼ਹਿਰ ਦਾ ਮਕਸਦ ਹੈ। ਅ, ਸਾਰੇ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ, ਡੀਸੀ ਸਾਹਿਬ ਇੱਥੇ ਸੀ, ਸਾਰੇ ਐਸਡੀਐਮ ਸਾਹਿਬ ਸਾਰੇ ਇੱਥੇ ਸੀਗੇ। ਅ, ਬਹੁਤ ਸਤਿਕਾਰਯੋਗ ਸਤ ਬਾਬਾ ਸਤਨਾਮ ਸਿੰਘ ਜੀ ਰਹਿਨੁਮਾਈ ਹੇਠ ਇਹ ਕਾਰ ਸੇਵਾ ਅਸੀਂ ਸ਼ੁਰੂ ਕੀਤੀ ਹੈ। ਅ, ਅ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਅਸੀਂ ਸੌ ਜਿਹੜੇ ਲੇਬਰ ਹੈ ਉਹ ਅਰੇਂਜ ਕਰਾਵਾਂਗੇ, ਜੋ ਪੂਰੇ ਸ਼ਹਿਰ ਦੇ ਵਿੱਚ ਜਿੱਥੇ ਜਿੱਥੇ ਲੋਕ ਸਹਿਮਤੀ ਦਿੰਦੇ ਆ ਉੱਥੇ ਉੱਥੇ ਪੇਂਟ ਕਰਨਗੇ। ਨਾਲ ਹੀ ਅਸੀਂ ਅ, ਅ, ਆਪਣੇ ਜਿਹੜੇ ਸਾਡੇ ਐਮਸੀ ਆਫਿਸ ਹੈ ਪਲੱਸ ਜਿਹੜੇ ਐਮਸੀ ਸਾਹਿਬਾਨ ਹੈ, ਉਹਨਾਂ ਦੇ ਕੋਲ ਵੀ ਪੇਂਟ ਜਿਹੜਾ ਪਾਰ ਕਰਾ ਰਹੇ ਹਾਂ, ਤਾਂ ਕਿ ਉਹ ਘਰ ਘਰ ਜਾ ਕੇ ਜ- ਜਿਹੜੇ ਪਰਿਵਾਰ ਸਮਰੱਥ ਨੇ ਉਹਨਾਂ ਨੂੰ ਅਸੀਂ ਪੇਂਟ ਤੇ ਬ੍ਰਸ਼ ਦੇ ਦਾਂਗੇ, ਲੇਬਰ ਉਹ ਆਪ ਲਾ ਕੇ ਆਪਣਾ ਬਾਹਰੋਂ ਪੇਂਟ ਕਰਾ ਦੇਣ, ਤਾਂ ਕਿ ਅਗਲੇ ਪੰਜ ਸੱਤ ਦਿਨ 'ਚ ਸ਼ਹਿਰ ਦੀ ਜਿਹੜੀ ਦਿੱਖ ਹੈ ਹੋਰ ਸੋਹਣੀ ਹੋ ਸਕੇ। ਅੱਜ ਬੜੀ ਖੁਸ਼ੀ ਹੁੰਦੀ ਹੈ ਜਦੋਂ ਮੈਂ ਦੇਖਦਾ ਹਾਂ ਸੋਸ਼ਲ ਮੀਡੀਆ ਦੇ ਉੱਤੇ ਕਿ ਅਨੰਦਪੁਰ ਸਾਹਿਬ ਦੀ ਵਾਈ- ਜਿਹੜੀ ਵੀਡੀਓਜ਼ ਹੈ ਉਹ ਪੂਰੇ ਦੇਸ਼ ਤੇ ਦੁਨੀਆ 'ਚ ਵਾਇਰਲ ਹੋ ਰਹੀ, ਚੰਗੀ ਗੱਲਾਂ ਨੂੰ ਲੈ ਕੇ, ਸਾਫ਼ ਸਫਾਈ ਨੂੰ ਲੈ ਕੇ ਜੋ ਤਿਆਰੀਆਂ, ਚਾਹੇ ਉਹ ਪੰਜ ਪਿਆਰਾ ਪਾਰਕ ਹੋਵੇ ਜਾਂ ਫਿਰ ਜਿਹੜੇ ਆਪਾਂ ਵਾਲ ਪੇਂਟਿੰਗ ਆਰਟ ਕਰਾ ਰਹੇ ਹਾਂ। ਅ, ਗੁਰਦੁਆਰਾ ਸੀਸਗੰਜ ਸਾਹਿਬ ਦੇ ਕੋਲ ਬਹੁਤ ਅ, ਸੁੰਦਰ ਜਿਹੜੀ ਚਿੱਤਰਕਾਰੀ ਹੈ ਹੋ ਰਹੀ ਹੈ ਇਤਿਹਾਸ ਨੂੰ, ਅ, ਜਿਹੜਾ ਸਾਡੇ ਸ਼ਹਿਰ ਨੂੰ ਹੋਰ ਖੂਬਸੂਰਤ ਬਣਾ ਰਹੀ ਹੈ।
ਇਹ ਸ਼ਤਾਬਦੀਆਂ ਤੱਕ
ਉਹਨਾਂ ਨੂੰ ਆ ਗਿਆ, ਪਹਿਲਾਂ ਧੱਕਾ ਮਾਰ ਕੇ ਚੱਲ ਗਿਆ।
ਠੀਕ ਹੈ ਸਰ, ਤੁਸੀਂ ਵੀ ਵਿੱਚ ਹੀ ਕਰੀ ਜਾਂਦੀ ਉਹਨਾਂ ਨਾਲ, ਕੋਈ ਗੱਲ ਨਹੀਂ, ਇੱਥੇ ਠੀਕ ਹੈ, ਕੋਈ ਚੱਕਰ ਨਹੀਂ।
ਅੱਗੇ ਤੋਂ।
ਹਾਂਜੀ ਜੀ, ਉਹ ਪਈ ਨਹੀਂ
ਫਿਰ ਪੱਟਣੀ ਪੈਣੀ, ਫਿਰ ਆਪਾਂ
ਨਹੀਂ ਨਹੀਂ, ਉਹ
ਮਾਰ ਦਾ ਧੱਕਾ ਸਾਰੇ
ਸਾਰਿਆਂ ਦੀ ਨਿਗਾਹ ਉੱਥੇ ਜਾਂਦੀ ਹੈ।
ਸਾਹਿਬ ਵਾਲੀ ਕਹਿ ਰਹੇ ਹੋ
ਜਾਣ ਨੂੰ ਲੈ ਕੇ ਲਗਾਤਾਰ ਜਿਹੜਾ ਸ਼੍ਰੋਮਣੀ ਕਮੇਟੀ।
ਕੋਈ ਵੱਖ ਨਹੀਂ ਹੋ ਰਿਹਾ ਸਰ, ਮੈਂ ਸਾਰਾ ਕੁਝ ਸਾਰਾ ਕੁਝ ਤੇ ਕੋਈ ਵੱਖ ਨਹੀਂ ਹੋ ਰਿਹਾ ਜੀ। ਅਸੀਂ ਸੜਕਾਂ ਕਰ ਰਹੇ ਹਾਂ, ਅਗਰ ਕੋਈ ਸਮਾਗਮ ਵੱਖ ਨਹੀਂ, ਸਰਵ ਧਰਮ ਸੰਮੇਲਨ ਕਮਾ ਰਹੇ ਕਰਾ ਰਹੇ ਹਾਂ, ਫਿਰ ਹਰ ਧਰਮਾਂ ਦੇ ਆ ਰਹੇ ਆ। ਅਸੀਂ ਕੋਈ ਵੱਖ ਨਹੀਂ ਹੈ, ਜਿਹੜਾ ਇਹ ਪਾੜ ਪਾਉਣ ਵਾਲੀ ਗੱਲ ਹੈ ਬਿਲਕੁਲ ਗਲਤ ਹੈ। ਅ, ਸਾਰਾ ਕੁਝ ਇੱਕ ਹੈ। ਅ, ਗੁਰੂ ਤੇਗ ਬਹਾਦਰ ਸਾਹਿਬ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਸ਼ਹਾਦਤ ਨੂੰ ਮਨਾਉਣ ਦਾ ਹੱਕ ਸਾਰਿਆਂ ਨੂੰ ਹੈ।
ਤੇ ਜਿੰਨੇ ਹਰ ਸਟੇਟ ਕਰ ਰਹੀ ਹੈ, ਬੜੀ ਖੁਸ਼ੀ ਗੱਲ ਵਾਲੀ ਗੱਲ ਹੈ। ਮੈਂ ਜਿਨ੍ਹਾਂ ਸਟੇਟਾਂ 'ਚ ਮੈਂ ਸੱਦਾ ਦੇਣ ਗਿਆ, ਮਹਾਰਾਸ਼ਟਰ ਸਰਕਾਰ ਕਰ ਰਹੀ ਹੈ, ਸ਼੍ਰੀ ਜੰਮੂ ਕਸ਼ਮੀਰ ਦੀ ਸਰਕਾਰ ਕਰ ਰਹੀ ਹੈ। ਕੱਲ ਸਾਡੇ ਮੈਨੂੰ ਪ੍ਰਧਾਨ ਸਾਹਿਬ ਦਾ ਫੋਨ ਆਇਆ, ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਕੱਲ ਆ ਰਹੀ ਹੈ, ਅਸੀਂ ਉਹਨਾਂ ਦੇ ਨਗਰ ਕੀਰਤਨ ਲਈ ਗਾਰਡ ਆਫ ਆਨਰ ਹਰ ਤਰ੍ਹਾਂ ਦਾ ਬੰਦੋਬਸਤ ਕਰ ਰਹੇ ਹਾਂ। ਹਰ ਸੰਸਥਾ, ਮੈਨੂੰ ਅਨੰਦਪੁਰ ਸਾਹਿਬ ਦੇ ਜਿਹੜੇ ਬ੍ਰਾਹਮਣ ਪਰਿਵਾਰ ਹੈ ਉਹ ਆ ਕੇ ਮੈਨੂੰ ਕਹਿੰਦੇ ਅਸੀਂ ਸਮਾਗਮ ਕਰਨਾ ਚਾਹੁੰਦੇ। ਸਭ ਦੇ ਹੈ, ਗੁਰੂ ਸਾਹਿਬ ਤਾਂ ਸਭ ਦੇ ਹੈ। ਜੋ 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 ਕਰਨਾ ਚਾਹੁੰਦਾ ਸਭ ਨੂੰ ਅਧਿਕਾਰ ਹੈ ਜੀ, ਸਾਰਿਆਂ ਨੂੰ ਕਰਨਾ ਚਾਹੀਦਾ ਤੇ ਬਹੁਤ ਚੰਗੀ ਗੱਲ ਹੈ ਜਿੰਨਾ ਵੱਧ ਹੋਊਗਾ। ਮੈਂ ਤਾਂ ਇੱਕ ਇੱਕ ਪਿੰਡ 'ਚ ਜਾ ਰਿਹਾ ਆਪਣੇ ਇਲਾਕੇ 'ਚ ਕਿ ਹਰ ਪਿੰਡ ਦੇ ਵਿੱਚੋਂ ਵੀ ਜਿਹੜਾ ਅਸੀਂ ਲੰਗਰ ਲਾਈਏ ਕਰੀਏ, ਪਿੰਡਾਂ 'ਚ ਸਵਾਗਤੀ ਬੋਰਡ ਲਾਈਏ। ਇਹ ਗੁਰੂ ਸਾਹਿਬ ਸਭ ਦੇ ਸਾਂਝੇ ਹੈ, ਉਹ ਕਿਸੇ ਇੱਕ ਧਰਮ ਦੇ ਨਹੀਂ ਜਾਂ ਇਕੱਲੇ ਨਹੀਂ, ਸਭ ਦੇ। ਤੇ ਜਿੰਨੇ ਸਮਾਗਮ ਹੋਣਗੇ ਉਹਨਾਂ ਸਾਨੂੰ ਖੁਸ਼ ਹੋਣਾ ਚਾਹੀਦਾ ਤੇ ਉਹਨਾਂ ਦਾ ਸਵਾਗਤ ਕਰਨਾ।
ਕੀ ਐਕਸਪੈਕਟੇਸ਼ਨ ਦਾ
ਇਹ ਸਾਹਿਬ ਇਹ ਸਭ ਬਾਬਾ ਜੀ ਹੈ। ਕਰੋੜ ਤੋਂ ਵੱਧ ਸੰਗਤ ਆਊਗੀ ਤੇ ਰੋਜ਼ ਇਸ ਤਰ੍ਹਾਂ ਦੇ ਹੁਣੀ ਆਮਦ ਬਹੁਤ ਵੱਧ ਗਈ ਹੈ ਨਗਰ ਕੀਰਤਨਾਂ ਦੇ ਨਾਲ, ਇਹ ਲਗਾਤਾਰ ਅਸੀਂ ਕਰ ਰਹੇ ਹਾਂ। ਟੈਂਟ ਸਿਟੀ ਉੱਨੀ ਤਰੀਕ ਤੋਂ ਤਿਆਰ ਹੋ ਜਾਊਗੀ। ਜਿਹੜਾ ਹੈ ਡਰੋਨ ਸ਼ੋਅ ਅਸੀਂ ਐਕਸਟੈਂਡ ਕਰ ਦਿੱਤਾ, ਤੇਈ ਤੋਂ ਉਨੱਤੀ ਤਰੀਕ ਤੱਕ ਕਰ ਦਿੱਤਾ, ਦੇਖਦੇ ਹੋਏ ਕਿ ਡਰੋਨ ਸ਼ੋਅ ਦੀ ਬਹੁਤ ਡਿਮਾਂਡ ਆ ਰਹੀ ਸੀ। ਨਾਲ ਹੀ ਜਿਹੜਾ ਹੈ ਵੀਹ ਤਰੀਕ ਨੂੰ ਚਰਨ ਗੰਗਾ ਸਟੇਡੀਅਮ 'ਚ ਲਾਈਟ ਐਂਡ ਸਾਊਂਡ ਸ਼ੋਅ, ਪੰਜਾਬ ਦਾ ਸਭ ਤੋਂ ਵੱਡਾ ਲਾਈਟ ਐਂਡ ਸਾਊਂਡ ਸ਼ੋਅ ਕਰਾ ਰਹੇ ਹਾਂ। ਬਹੁਤ ਅਲੌਕਿਕ ਹੋਊਗਾ। ਜੋ ਜੋ ਮੈਨੂੰ ਸੁਣ ਰਿਹਾ, ਯਕੀਨ ਮੰਨਿਓ ਤੁਸੀਂ ਆਪਣੇ ਬੱਚਿਆਂ ਨੂੰ, ਆਪਣੇ ਬਜ਼ੁਰਗਾਂ ਨੂੰ ਲੈ ਕੇ ਆਓਗੇ ਤਾਂ ਸਾਨੂੰ ਤੁਸੀਂ ਤੁਹਾਨੂੰ ਤੁਹਾਨੂੰ ਇਸ ਗੱਲ ਦੀ ਖੁਸ਼ੀ ਹੋਊਗੀ ਕਿ ਤੁਸੀਂ ਜ਼ਰੂਰ ਆਏ। ਜੇ ਤੁਸੀਂ ਨਾ ਆਏ ਤੁਹਾਨੂੰ ਸਾਰੀ ਉਮਰ ਪਛਤਾਵਾ ਰਹੂਗਾ। ਇੰਨਾ ਸ਼ਾਨਦਾਰ ਲਾਈਟ ਐਂਡ ਸਾਊਂਡ ਸ਼ੋਅ ਦਾ ਅਸੀਂ ਕੰਟੈਂਟ ਤਿਆਰ ਕਰਾਇਆ, ਬਹੁਤ ਮਿਹਨਤ ਕਰਕੇ ਲੋਕ ਕਰਵਾਇਆ ਤੇ ਨਾਲ ਹੀ ਤੇਈ, ਚੌਵੀ, ਪੱਚੀ ਨੂੰ ਵੀ ਵੱਖ ਵੱਖ
ਹਾਂਜੀ ਸਰ।
ਤੁਹਾਡੀ ਵੀ ਯਾਰ ਮੈਂ
ਉਹ ਕਮਲ
ਤੇ ਭੇਜਣੀ ਤਾਂ ਹੈ ਨਹੀਂ।
ਹਾਂ।
ਹਰ ਹਰ ਬਾਬਾ ਜੀ ਹਰ ਪਾਰਕਿੰਗ ਦੇ ਵਿੱਚ ਕਮਲ ਜੀ, ਹਾਂਜੀ, ਕੈਮਰੇ, ਲਾਈਟਾਂ ਸਾਰਾ ਪਤਾ ਹੀ ਹੈ। ਸਰ ਕਿੱਥੇ ਰਹੇ ਤੁਸੀਂ ਬੜੇ ਦਿਨ ਬਾਅਦ ਇੱਥੇ? ਲਗਾਤਾਰ ਅਪਗ੍ਰੇਡ ਕਰਦੇ ਰਵਾਂਗੇ ਜੀ, ਪਰ ਕੋਸ਼ਿਸ਼ ਇਹ ਹੈ ਕਿ ਇਹ ਇੱਕ ਮਕਸਦ ਹੈ ਕਿ ਇੱਕ ਕਰੋੜ ਤੋਂ ਵੱਧ ਸੰਗਤ ਆਣਾ ਤੇ ਅਸੀਂ ਜਿੰਨਾ ਕੁਝ ਕਰ ਸਕੀਏ ਆਪਣਾ ਸਾਰਾ ਕੁਝ ਵਾਰਾਂ ਨੂੰ। ਤੇ ਇਹ ਵੀ ਦੱਸਦਾ ਮੈਂ, this is totally a C S R. ਜਿਹੜੀ ਵਾਲ ਪੇਂਟਿੰਗਸ ਹੋ ਰਹੀਆਂ, ਮੈਂ ਆਪਣੀ ਨਿੱਜੀ ਦੋਸਤਾਂ ਮਿੱਤਰਾਂ ਜਾਂ ਆਪਣੇ ਪਰਿਵਾਰ ਤੋਂ ਮਦਦ ਲੈ ਕੇ ਕਰਾ ਰਿਹਾ। ਅੱਜ ਤੱਕ ਹੁੰਦਾ ਸੀ ਕਿ ਸਰਕਾਰਾਂ ਤੋਂ ਲੋਕਾਂ ਦੇ ਇਲਜ਼ਾਮ ਲੱਗਦੇ ਸੀ, ਇਹ ਵੀ ਟੋਟਲੀ ਜਿਹੜਾ ਹੈ ਸਾਰਾ ਪੇਂਟ ਅਸੀਂ ਆਪਣੇ ਡੀਸੀ ਸਾਹਿਬ ਤੇ ਸਾਡੇ ਪਰਸਨਲੀ ਐਫਰਟਸ ਨਾਲ ਕੰਪਨੀਆਂ ਤੋਂ ਅਰੇਂਜ ਕਰਾਇਆ, ਸਰਕਾਰ ਦਾ ਇੱਕ ਪੈਸਾ ਨਹੀਂ ਲੱਗ ਰਿਹਾ। ਤੇ ਜਿੰਨੀ wall art, wall painting art ਵੀ ਹੋ ਰਹੀ ਹੈ, ਟੀਚਰਸ ਜਿਹੜੇ ਮੇਰੇ ਮਹਿਕਮੇ ਟੀਚਰਸ ਹੈ ਉਹ ਉਸ ਨੂੰ ਫ੍ਰੀ ਦੇ ਵਿੱਚ ਉਸ ਦੀ ਚੈਕਿੰਗ ਕਰ ਰਹੇ ਨੇ ਤੇ ਜਿੰਨੀ ਉਹਦੀ ਜੋ ਪੇਂਟ ਦਾ ਖਰਚਾ ਆ ਰਿਹਾ ਉਹ ਮੈਂ ਨਿੱਜੀ ਆਪਣੇ ਤੌਰ ਤੇ।
ਇੱਕ ਸਮਾਗਮ ਜਿਹੜੇ ਸਰਕਾਰ
ਵਾਹਿਗੁਰੂ ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਦਾ ਸੈਸ਼ਨ ਹੈ। ਅਨੰਦਪੁਰ ਸਾਹਿਬ ਦੇ ਲੋਕਾਂ ਦੀਆਂ ਵੀ ਬੜੀਆਂ ਐਕਸਪੈਕਟੇਸ਼ਨਸ ਨੇ ਕਿ ਪੰਜਾਬ ਸਰਕਾਰ ਅਨੰਦਪੁਰ ਸਾਹਿਬ ਦੇ ਲਈ ਕੁਝ ਖਾਸ ਜਿਹੜੇ ਪ੍ਰੋਜੈਕਟ ਨੇ ਉਹ ਡਿਕਲੇਅਰ।
ਦੇਖੋ, ਮੈਂ ਮੈਂ ਮੈਂ- ਮੈਂ- ਮੈਂ ਤੁਹਾਨੂੰ ਦੱਸ ਦਿੰਦਾ ਜੀ। ਅਹ ਸਰਦਾਰ ਭਗਵੰਤ ਸਿੰਘ ਮਾਨ ਜੀ, ਮੁੱਖ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ, ਅਨੰਦਪੁਰ ਸਾਹਿਬ ਨੂੰ ਬਹੁਤ ਪਿਆਰ ਕਰਦੇ ਨੇ। ਉਹਨਾਂ ਦੀ ਬਹੁਤ ਮਨ ਦੇ ਵਿੱਚ ਸਤਿਕਾਰ ਹੈ ਤੇ ਮੈਂ ਉਸ ਗੱਲ ਦਾ ਗਵਾਹ ਹਾਂ ਕਿ ਮੈਂ ਜਦੋਂ ਵੀ, ਚਾਹੇ ਉਹ ਸੜਕਾਂ ਦਾ, ਚਾਹੇ ਪੁਲਾਂ ਦਾ ਜਾਂ ਸ਼ਹਿਰ ਦਾ, ਤੁਸੀਂ ਅੱਜ ਜਿੰਨਾ ਕੰਮ ਦੇਖੋ, ਪੂਰੇ ਅਨੰਦਪੁਰ ਸਾਹਿਬ ਨੂੰ ਅਸੀਂ ਸੀਸੀਟੀਵੀ ਕੈਮਰੇ ਨਾਲ ਲੈਸ ਕਰ ਰਹੇ ਹਾਂ। ਪੂਰੇ ਅਨੰਦਪੁਰ ਸਾਹਿਬ ਦੀ ਜਿੰਨੀ ਐਲਈਡੀ ਲਾਈਟਸ ਹੈ, ਉਹ ਸਾਰੀਆਂ ਚੇਂਜ ਇਸੀ ਕਰਕੇ ਹੋ ਰਿਹਾ ਕਿ ਮੁੱਖ ਮੰਤਰੀ ਸਾਹਿਬ ਬਹੁਤ ਪਿਆਰ ਕਰਦੇ ਨੇ, ਤਾਂ ਮੁੱਖ ਮੰਤਰੀ ਸਾਹਿਬ ਅ, ਜਾਣਦੇ ਨੇ, ਉਹਨਾਂ ਦੇ ਮਨ 'ਚ ਬਹੁਤ ਸਾਰੇ ਅਨੰਦਪੁਰ ਸਾਹਿਬ ਨੂੰ ਲੈ ਕੇ ਪਲਾਨ ਨੇ।
ਮੰਤਰੀ ਸਾਹਿਬ, ਤੁਸੀਂ ਸੀਐਮ ਸਾਹਿਬ ਦੇ ਕਾਫੀ ਕਰੀਬ ਵੀ ਹੋ ਤੇ ਨਾਲ ਜਿਸ ਤਰ੍ਹਾਂ ਡਿਪਟੀ ਸੀਐਮ ਨੇ ਕਹਿ ਦਿੱਤਾ ਕਿ ਅਫਵਾਹਾਂ ਤੋਂ ਬਚਿਆ ਜਾਵੇ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣ ਦੀ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂ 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 ਤੁਹਾਨੂੰ ਫੇਰ ਕਹਿ ਰਿਹਾ, ਮੈਂ ਤੁਹਾਨੂੰ ਫਿਰ ਮੈਂ ਤੁਹਾਨੂੰ ਫਿਰ ਕਹੋ, ਦੇਖੋ, ਅ, ਮਾਨਯੋਗ ਸੀਐਮ ਸਾਹਿਬ ਨੂੰ ਸਭ ਪਤਾ ਸਟੇਟ ਦਾ ਹੈ ਨਾ, ਤੇ ਨਾਲ ਹੀ ਅਨੰਦਪੁਰ ਸਾਹਿਬ ਦੇ ਉਹਨਾਂ ਦੀ ਨਿੱਜੀ ਬਹੁਤ ਜ਼ਿਆਦਾ ਸ਼ਰਧਾ ਹੈ, ਅ, ਤੇ ਉਹ ਜੋ ਪੰਜਾਬ ਦੇ ਵਿੱਚ ਤੇ ਅਨੰਦਪੁਰ ਸਾਹਿਬ ਦੇ ਵਿੱਚ ਫੈਸਲਾ ਉਹ ਕਰਨਗੇ।
ਕਿਉਂਕਿ ਇੱਕ ਪਾਸੇ ਮੰਗ ਹੋ ਰਹੀ ਹੈ ਤੇ ਦੂਜੇ ਪਾਸੇ। ਠੀਕ ਹੈ।
ਸੋ ਨਿਹਾਲ।
ਆਓ ਬਾਬਾ ਜੀ, ਡੀਸੀ ਸਾਹਿਬ ਆਓ।
ਚਲੋ ਜੀ, ਜਾਓ ਜਾਓ ਜਾਓ।
ਦੇ ਦਿਓ, ਇੱਕ ਦੇ ਦਿਓ।
ਆ ਦੇ ਦਿਓ ਜੀ, ਬਰਸ਼ ਦੇ ਦਿਓ।
ਦੇ ਦਿਓ ਇੱਧਰ ਇੱਧਰ ਦਿਓ ਜੀ ਬ੍ਰਸ਼ ਦਿਓ। ਕਮਲ, ਤੂੰ ਤਾਂ ਪਿੱਛੇ ਹੋ ਜਾ, ਸਾਨੂੰ ਕਰਨ ਦੇ। ਮੈਂ ਕੀ ਕਰਾਂ, ਕਮਾਲ ਥੋੜਾ ਬਾਈ ਦਾ ਕੇ ਗੱਲ ਹੈ।
ਹਾਂ, ਬਰਸ਼ ਦਿਓ ਨਾ। ਹਾਂ, ਬਾਲਟੀ ਬਰਸ਼ ਦਿਓ ਜੀ।
ਆ ਬੁਰਸ਼ ਫੜਾਇਓ ਭਾਜੀ ਪਿੱਛੋਂ।
ਹਾਂ, ਰੰਗ ਵੀ ਦਿਓ ਨਾ ਜੀ, ਬਾਲਟੀ ਵੀ ਦਿਓ।
ਪਾਰਟੀ ਉਹਦੇ ਵਾਲੀ ਚ ਵੀ ਲੈ ਲਓ।
ਆ ਬਾਲਟੀ ਫੜਾਇਓ ਇੱਕ ਬਾਲਟੀ।
ਆਲੋ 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 ਆ ਗਈ।
ਆ ਗਈ ਜੀ।
ਜੀ ਸਰ।